ਆਹ ਲਓ ਜੀ, ਸਾਡੇ ਪਿੰਡ ਦੇ ਮੁੰਡੇ ਨੌਜਵਾਨ ਇਹ ਫੁੱਲਾਂ ਵਾਲੇ ਬੂਟੇ ਆਪਣੇ ਸੂਏ ਤੇ ਲਾਉਣ ਲੱਗੇ ਹੋਏ ਨੇ।
ਉਰੇ ਹੁਣ ਪੱਲੀ ਪੁੱਲੀ ਵਿਛਾ ਕੇ ਨਾ ਓਏ, ਤਾਸ਼ ਤੂਸ਼ ਖੇਡਣ ਨੂੰ ਨਜ਼ਾਰਾ ਉਰੇ ਹੋਇਆ ਤੇ ਇੱਥੇ ਬਹਿ ਜਾਵੇ ਛਾਵਾਂ 'ਚ।
ਹਾਂ, ਉਰੇ ਤਾਂ ਬਜ਼ੁਰਗ ਖੇਲਿਆ ਕਰਨਗੇ ਉਰੇ ਗਰਮੀਆਂ 'ਚ। ਆਹ ਲਓ ਜੀ। ਆਹ ਡੇਕ ਪੱਟ ਦੇ ਬਿਲਕੁਲ ਜੜ ਚੋਂ ਵੱਢ ਕੇ, ਜਾਂ ਇਹਨੂੰ ਸਾਈਡ ਤੇ ਲਾ ਦੇ, ਨਹੀਂ ਹੈਗੀ ਖਿੱਚ ਦੇ ਇਹਨੂੰ, ਕੋਈ ਗੱਲ ਨਹੀਂ, ਬਥੇਰੀਆਂ ਹੋ ਜਾਂਦੀਆਂ ਨੇ।
ਵੀਰੂ, ਜੜ ਨਾ ਫੜ ਲੈ, ਉਹਨੇ ਕੰਮ।
ਕੇਲਾ, ਨਿੰਬੂ, ਅਮਰੂਦ, ਅੰਬ, ਹੈਂ, ਸਾਰੇ ਈ ਲਾ ਦੇਣੇ ਨੇ, ਹੈਂ।
ਹੁਣ ਲੋਕਾਂ ਨੇ ਹਰਮਨ ਭਰੋਟੇ ਸਿੱਟਣੇ ਨੇ, ਹੁਣ ਸੂਆ ਛੱਡਤਾ, ਸਾਰੀ ਗਰਮੀ ਸੂਆ ਨਹੀਂ ਛੱਡਿਆ।
ਨਹੀਂ, ਇਹਨਾਂ ਦਾ ਐ ਨਹੀਂ ਪਤਾ ਦੁਸਹਿਰੇ ਨੂੰ ਇਹ ਬੰਦ ਕਰ ਦੇਣ।
ਇਹ ਹੁਣ ਤਾਂ ਕੰਮ ਚੱਲ ਪੈਣਾ, ਆਪ ਤਾਂ ਤੇਰੇ ਕੱਟੇ ਜਾਣਾ, ਚੱਲੀ ਜਾਂਦੇ।
ਹਾਂ। ਆ ਉਰੇ ਆ ਕੇ ਕੂੜਾ ਸਾਰਾ ਹੀ ਉਰੇ ਫਸ ਗਿਆ ਇਹਦੇ।
ਦੇਖੋ ਜੀ।
ਮੈਂ ਜੀ ਪੰਚ ਲੱਗ, ਮੈਂ ਪੰਚ, ਉਹ ਆਇਆ, ਤੈਨੂੰ ਕਹਿੰਦਾ
ਵੀਡੀਓ ਬਣਾਈ ਸੀ। ਹਾਂਜੀ, ਮੈਂ ਪੰਚ ਆ।
ਆ ਖੋਲਤਾ। ਲਓ ਜੀ, ਰੂਟਾਵੀਟਰ ਪਾ ਲਿਆ। ਹੁਣ ਆਪਾਂ ਰੂਟਾਵੀਟਰ ਫੇਰਨ ਚੱਲੇ ਆਂ। ਆਲੂਆਂ ਦਾ ਬੀਜ ਲਿਆਏ, ਇਹ ਹੁਣੇ ਲੈ ਕੇ ਆਂਦਾ, ਇਹ ਫੁੱਲਣਾ ਆ। ਪਹਿਲਾਂ ਸੁਕਾ ਕੇ ਆਪਾਂ ਬੋਰੀਆਂ 'ਚ ਪਾਤਾ, ਉਹ ਇਹਦੀ ਬਿਜਾਈ ਲਈ ਇਹ ਤਿਆਰ ਹੈ। ਛੋਟੂ, ਇਹਨੂੰ ਇੱਥੇ ਹੀ ਲਾਹ ਲਾਹ ਕੇ ਨਾ ਉਰੇ ਖਿੱਚ ਖਿੱਚ ਕੇ ਰੱਖ ਦੇ। ਪਹਿਲਾਂ ਨੀਚੇ ਸਿੱਟ ਲਈਂ, ਹੈਨਾ, ਫੇਰ ਖਿੱਚ ਦੀਂ, ਠੀਕ ਆ?
ऐसे किया।
एक एक करके ਲੱਦ ਕੇ इसको अंदर कर दे।
इसको खड़ा कर। चल, पहले करा दिए मैंने।
ਆ ਕਰਾ ਦੇ ਇਹਨੇ।
पा दे इसमें। बस छोड़ दे। ऐसे करके भाग लेना है बस, है।
भाग लेना है। ਚੱਲ।
ਦੇਬੀ ਨੇ ਚਾਹ ਪੀਤੀ ਹੋਈ ਆ, ਹੁਣ ਇਹਨੂੰ ਗਰਮੀ ਲਿਆਈਏ।
सौखा लगता है, औखा लगता है।
ਲਓ ਜੀ, ਸੇਵਕ ਲੱਗ ਗਿਆ ਆਪਣਾ ਰੂਟਾਵੀਟਰ ਫੇਰਨ।
ਖੇਤ ਤਿਆਰ ਕਰਕੇ ਹੀ ਕਰੂੰਗਾ।
ਹੈਂ?
ਮੈਂ ਕਰਨਾ ਫਿਰ ਖੇਤ ਤਿਆਰ ਕਰੂੰ ਪਹਿਲਾਂ।
ਲਓ ਜੀ, ਦੇਖੋ ਖੇਤ। ਕਹਿੰਦੇ ਆਲੂ ਖਾਣਾ ਸੌਖਾ, ਪਰ ਇਹ ਉਗਾਉਣਾ ਬਹੁਤ ਔਖਾ। ਇਹਨੂੰ ਬਹੁਤ ਮਿਹਨਤ ਆਉਂਦੀ ਆ, ਇੰਨੀ ਵਹਾਈ ਹੁੰਦੀ ਆ ਨਾ ਇਹਦੀ, ਬਹੁਤ ਜ਼ਿਆਦਾ। ਤਾਂ ਹੀ ਇਹਨੂੰ ਆਲੂ, ਖੇਤ ਆਲੂ ਸਬਜ਼ੀਆਂ ਦਾ ਰਾਜਾ ਕਹਿੰਦੇ ਨੇ ਆਲੂ ਨੂੰ। ਇਹ ਮਿਹਨਤ ਵੀ ਜ਼ਿਆਦਾ ਲੈਂਦਾ। ਆਹ ਦੇਖੋ, ਆਪਾਂ ਨੇ ਸ਼ੰਕਰ ਸਪਰੇਅ ਕਰਨ ਲਾਇਆ, ਤੇਲੇ ਤੋਂ ਸਪਰੇਅ ਕਰਨੀ ਆ। ਹਲਦੀ, ਉਹ ਹਲਦੀ ਸ਼ੰਕਰ, ਉਹ ਹਲਦੀ ਕਿੰਨੀ ਲਾਈ ਜਾਂਦਾ ਹੈ? ਹਲਦੀ ਬਹੁਤ ਜ਼ਿਆਦਾ। ਹੁਣ ਇਹਦਾ ਇਲਾਜ ਤਾਂ ਕੋਈ ਨਹੀਂ ਤੇਲੇ ਦਾ ਹੈਗਾ। ਹਾਂ।
ਆ ਦੇਖੋ, ਜਿੱਥੇ ਸ਼ੰਕਰ ਤੁਰਿਆ ਜਾਂਦਾ, ਉੱਥੇ ਹਲਦੀ ਕਿੰਨੀ ਉੜਦੀ ਆ। ਹਲਦੀ ਬਹੁਤ ਜ਼ਿਆਦਾ, ਐਤਕੀ ਬਹੁਤ ਝਾੜ ਤੇ ਅਸਰ ਪੈਣਾ ਇਹਦਾ। ਇਹ ਆਪਣੇ ਹੀ ਨਹੀਂ ਹੈਗੀ, ਇਹ ਸਾਰੇ ਹੀ ਆ। ਹੁਣ ਇਹ ਤੇਲੇ ਤੋਂ ਕਰਾ ਦਈਏ ਜਿਹੜੇ ਹੈਗੇ ਨੇ ਦਾਣੇ, ਉਹਨਾਂ ਤੇਲਾ ਪੈ ਜਵੇ। ਹੋਰ ਹੁਣ ਤੇਲ, ਗਰਮੀ ਪੈਣ ਲੱਗ ਗਈ, ਹੁਣ ਤੇਲਾ ਵੀ ਪੈਣਾ। ਇਹ ਤਾਂ ਜਿੱਦਣ ਮਸ਼ੀਨਾਂ ਨੇ ਵੱਢਣ ਲੱਗਣੀ ਆ, ਉਦਣ ਪਤਾ ਲੱਗਣਾ ਇਹਨਾਂ ਦਾ, ਕਿਉਂਕਿ ਇਹ ਧੂੜੇ ਉੜਨੀ ਆ ਕਾਲੀ ਕਾਲੀ ਪੂਰੀ। ਆਹ ਦੇਖੋ, ਬਹੁਤ ਤੇਲਾ।
ਚੱਲ।
ਬਸ ਹੋ ਗਿਆ।
ਉਹਦਾ ਦੂਆ ਪਰਲਾ ਨਟ ਦੇਖ ਤਾਂ।
ਆਹ ਦੇਖੋ।
ਆ ਵੀ।
ਆ ਵੀ ਢਿੱਲਾ ਹੀ ਆ। ਖੜ ਜਾ, ਇੱਧਰ ਆ ਪਾਉਣ ਦੇ ਮੈਨੂੰ। ਇਹਨੂੰ ਥੱਲੇ ਨੂੰ। ਇੱਧਰ ਗੋਟੀ ਪਊਗੀ।
ਨਹੀਂ, ਗੋਟੀ ਨਹੀਂ।
ਪੈ ਜਾਣੀ, ਆਹੀ ਪੈ ਜਾਣਾ। 19 ਨੰਬਰ ਪਊਗਾ। ਹਾਂ, ਐਂ ਕਰਕੇ ਬਾਹਰ। ਤਾਂ ਹੀ ਇਹ ਕੰਬੀ ਜਿਹਾ ਜਾਂਦਾ ਸੀਗਾ ਥੋੜਾ ਜਿਹਾ।
ਤਾਂ ਹੀ ਧੜਕਦਾ ਸੀ।
ਧੜਕਦਾ ਸੀ।
ਪੂਰੇ ਟਾਈਟ ਕਰ ਦੂੰ।
ਬਸ ਪਰਲਾ ਪਿਆ, ਪਰਲੇ ਪਾਸੇ ਤੇ ਵੀ ਨੇ।
ਵੀ ਨਾ ਜਾਵੇ। ਇੱਧਰਲਾ ਦੇਖੀ। ਇਹਨੇ ਨਾ ਜਦ ਚੱਲ ਰਹੇ ਨੇ, ਵਿੱਚ ਵਿੱਚ ਦੇਖ ਚੈੱਕ ਕਰਦੇ ਰਹੇ।
ਗੋਟੀ ਦੂਏ ਪਾਸੇ ਪਈ।
ਨਟ ਨਾ ਦੂਏ ਲੈ ਕੇ ਆ ਤੂੰ ਲੌਕ ਵਾਲੇ।
ਲੋਕ ਵਾਲੇ ਹੀ ਨੇ ਇਹ।
ਨਹੀਂ, ਇਹ ਜੋੜ
ਇਹ ਗਿਰੇ ਹੋਏ ਨੇ ਇਹ।
ਲੋ ਨੜੇ ਖੁੱਲਦਾ ਹੁੰਦਾ ਕਹਿੰਦੇ ਵੀ।
ਇਹ ਗਿਰੇ ਹੋਏ ਨੇ, ਮੁੜ ਕੇ ਪਾਏ ਹੀ ਨਹੀਂ।
ਹੁਣ ਛੋਟੇ ਨੇ।
ਇਹਦਾ ਠੀਕ ਨੇ। ਉਹ ਹੁਣ 22 ਨੰਬਰ ਲਿਆ।
ਆ ਦੇਬੀ, 22 ਨੰਬਰ ਗੋਟੀ ਲੈ ਕੇ ਆਓ, ਪੱਤੀਆਂ ਜਿਹੜੀਆਂ ਥੱਲੇ ਵਾਲੀਆਂ ਢਿੱਲੀਆਂ ਨੇ, ਉਹ ਕੱਸ ਦਈਏ।
ਉਹ ਤਾਂ ਉਹਦੇ ਨਾਲ ਪਊਗਾ ਡਾਈ। ਕਿਹੜੀ ਆ? ਆਟੋਮੈਟਿਕ ਲਿਆਊਗਾ।
ਲਓ ਜੀ,
ਮੁੜ ਕੇ ਲੈ ਕੇ ਆਊਗਾ।
ਖੜਤ ਪੈ ਗਈ ਸਾਡੇ ਆ ਛੁਰੀ ਢਿੱਲੀ ਹੋ ਗਈ।
ਫੋਨ ਕਰਕੇ ਪਤਾ ਕਰਨਾ।
ਹੁਣ ਠੀਕ ਆ। ਜਾਂ ਬੜੇ ਗੇਅਰ ਚ ਪਾ ਲੈਂਦਾ ਫਿਰ ਤਾਂ ਉੱਕਣੇ ਉਹ ਡਲੀ ਡੁਲੀ ਉੱਕਣੇ ਪਿੱਛੇ ਕੱਢੀ ਜਾਂਦਾ, ਫਿਰ ਫੇਰ ਨਹੀਂ। ਹਾਂ, ਜਿਵੇਂ ਆਹ ਦੇ ਹੁਣ ਡਲੀਆਂ ਨੇ, ਇੱਥੇ ਕਾ ਕੇ ਇਹਨੇ ਬੜਾ ਗੇਅਰ ਪਾ ਲਿਆ। ਇਹ ਖੇਤ ਇਹ ਮਿੱਟੀ ਡਾਕਰ ਆ, ਫਿਰ ਡਾਕਰ ਮਿੱਟੀ ਨਾ।
ਇਹ ਪਤਾ ਪੀਲੀ ਮਿੱਟੀ ਹੋ ਗਈ ਇਹਦੇ ਪਲਾਉ ਪਈ ਸੀ ਨਾ, ਪਲਾਉ ਵਾਲੀ ਹੈ।
ਹਾਂ ਹਾਂ, ਪੀਲੀ ਮਿੱਟੀ ਆ, ਜੇ ਸੁੱਕ ਜਾਂਦੀ ਆ ਫਿਰ ਇਹ ਤਾਂ ਪੱਥਰੇ ਆ।
ਲੋਕਾਂ ਨੂੰ ਐਂ ਤਾਂ ਵੀ ਇਹ ਖੜ ਗਿਆ, ਹੁਣ ਇਹਨਾਂ ਦੇ ਆਲੂ ਨਹੀਂ ਲੱਗੇ। ਲੋਕਾਂ ਦੀ ਵੀਡੀਓ ਬਣਾ ਕੇ ਲਿਆ ਵੀ ਤੂੰ ਤਾਂ ਤੇਰੇ ਨਾਲ ਤਾਂ ਬੋਲਦੇ ਹੀ ਨੇ।
ਹੈਂ?
ਗੁਰਵੀਰ ਹੋਣੀ ਤੇਰੇ ਨਾਲ ਤਾਂ ਬੋਲਦੇ ਹੀ ਨੇ। ਖੇਤੀ ਜੀਰੀ ਦੀ ਕਹਿ ਆ। ਪਾ ਲੈਣੀ ਹਨਾ, ਇਹਨੂੰ ਆਰਾਮ ਨਾਲ ਕੰਮ ਕਰਾਂਗੇ ਜੀ, ਕੋਈ ਸਾਰੇ ਪੈਸੇ।
ਲਓ ਜੀ, ਹਨੇਰਾ ਹੋ ਗਿਆ ਸਾਨੂੰ। ਰੋਜ਼ ਇਹ ਹਨੇਰਾ 8-9 ਵੱਜ ਜਾਂਦੇ ਨੇ। ਹਜੇ ਇੱਕ ਕਿੱਲਾ ਰਹਿੰਦਾ, ਉਹਦੇ ਵਿੱਚ ਹਜੇ ਫੇਰਨਾ। ਅਸੀਂ ਕਹਿੰਦੇ ਹਾਂ ਵੀ ਨਿਬੇੜ ਕੇ ਜਾਈਏ, ਸਵੇਰੇ ਫੇਰ ਦੂਏ ਖੇਤਾਂ ਦੇ ਵਿੱਚ ਜਾਣਾ, ਫਿਰ ਆਪਾਂ ਉਹ ਵਾਹਾਂਗੇ। ਆਹ ਵੇਖੋ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।